ਮੈਂ ਸਵਰਨ ਸਿੰਘ ਬਰਾੜ, ਮੈਂ ਬੇਨਤੀ ਕਰਨਾ ਚਾਹੁੰਦਾ ਜੀ, ਐਕਚੁਅਲੀ ਆਪਾਂ ਗੱਲ ਕਰਦੇ ਹਾਂ ਉਸ ਸ਼ਰਾਬ ਬਾਰੇ ਜਿਹੜਾ ਅੱਜ ਮਜੀਠਾ ਹਲਕੇ ਦੇ ਵਿੱਚ ਅਹ, ਕਿੰਨੇ ਹੀ ਪਿੰਡਾਂ ਦੇ, ਮੇਰੇ ਖਿਆਲ ਇੱਕੀ ਪਲੱਸ, ਇੱਕੀ ਤੋਂ ਜ਼ਿਆਦਾ ਬੰਦੇ ਉਹ ਸ਼ਰਾਬ ਨਾਲ ਪ੍ਰਭਾਵਿਤ ਹੋਏ ਆ, ਇੱਕੀ ਬੰਦੇ ਤਾਂ ਮਾਰ ਹੀ ਗਏ ਆ। ਤੇ ਮੇਰੇ ਖਿਆਲ ਅਹ, ਆਪਾਂ ਸਭ ਦੀ ਜ਼ਿੰਦਗੀ ਦੀ ਤੰਦਰੁਸਤੀ ਦੀ ਕਾਮਨਾ ਕਰਦੇ ਹਾਂ ਵੀ ਬਾਕੀ ਜਿਹੜੇ ਵੀਰ ਅਹ, ਸਾਡੇ ਹੈਗੇ ਆ ਹਸਪੀਟਲਾਂ ਦੇ ਵਿੱਚ, ਉਹ ਤੰਦਰੁਸਤ ਹੋਣ ਛੇਤੀ, ਉਹਨਾਂ ਪਰਿਵਾਰਾਂ ਨੂੰ ਸੁੱਖ ਦਾ ਸਾਹ ਆਵੇ। ਪਰ ਇਹ ਹੈਪਨ ਕਿਉਂ ਹੋਇਆ ਜੀ? ਇਹ ਹੈਪਨ ਦੇਖੋ, ਇੱਕ ਸਰਕਾਰ ਦੀ ਮਰਜ਼ੀ, ਪਾਵਰ ਨਹੀਂ ਹੈਗੀ ਕੋਈ, ਅਹ, ਜਿਹੜਾ ਮਤਲਬ ਸਰਕਾਰ ਦੀ ਮਰਜ਼ੀ ਨਾ ਹੋਵੇ ਤਾਂ ਬਾਜ਼ਾਰ ਦੇ ਵਿੱਚ ਲੋਕ ਮੋਮਬੱਤੀ ਨਹੀਂ ਵੇਚ ਸਕਦੇ। ਤੇ ਇੰਨੀ ਜ਼ਹਿਰੀਲੀ ਸ਼ਰਾਬ, ਤੇ ਹਾਲਾਂਕਿ ਜਿਹੜਾ ਸਰਕਾਰ ਦਾ ਇੱਕ ਨਾਅਰਾ ਕਿ ਯੁੱਧ ਨਸ਼ਿਆਂ ਵਿਰੁੱਧ, ਤੇ ਉਹ ਯੁੱਧ ਨਸ਼ਿਆਂ ਵਿਰੁੱਧ ਦਾ ਆਹ ਦੇਖੋ ਕਿੰਨਾ ਘਾਣ ਹੋ ਰਿਹਾ। ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਦ ਕਿ ਭਗਵੰਤ ਮਾਨ ਸਾਹਿਬ ਪਹਿਲਾਂ, ਸਾਡੇ ਮੁੱਖ ਮੰਤਰੀ ਸਾਹਿਬ ਪਹਿਲਾਂ ਕਹਿੰਦੇ ਹੁੰਦੇ ਸੀਗੇ ਕਿ ਇਹ ਸਰਕਾਰ ਦੀ ਮਿਲੀ ਭੁਗਤ ਆ ਜੀ, ਇਹ ਆ ਉਹ। ਹੁਣ ਕੀ ਹੁਣ ਕੀ ਹੋ ਰਿਹਾ? ਹੁਣ ਤਾਂ ਤੁਹਾਡੀ ਆਪਦੀ ਸਰਕਾਰ ਆ, ਹੁਣ ਕਾਹਤੋਂ ਇਦਾਂ ਹੋ ਰਿਹਾ? ਦੂਜੀ ਗੱਲ, ਆਪਾਂ ਜਿਹੜਾ ਇਹਨਾਂ ਨੂੰ ਅਹ, ਇਸ ਮਾਮਲੇ ਦੇ ਉੱਤੇ ਇੱਕ ਅਹ, ਬੜੀ ਅਹ, ਅਹ, ਸੋਚ ਵਾਲੀ ਗੱਲ ਆ ਵੀ ਸ਼ਰਾਬ ਨਾਲ ਮਰਨ ਵਾਲੇ ਬੰਦੇ ਨੂੰ ਮੁਆਵਜ਼ਾ ਮਿਲਿਆ। ਚਲੋ ਬਹੁਤ ਵਧੀਆ ਗੱਲ ਆ, ਮੁਆਵਜ਼ਾ ਮਿਲਣਾ ਚਾਹੀਦਾ ਕਿਉਂਕਿ ਪਰਿਵਾਰ ਪਿੱਛੇ ਪਾਲਣੇ ਆ ਕਿਵੇਂ। ਦਸ ਲੱਖ ਰੁਪਏ ਦੀ ਇਹਨਾਂ ਨੇ ਉਹ ਕੀਤੀ ਆ ਵੀ ਦਸ ਲੱਖ ਰੁਪਇਆ ਅਹ, ਹਰੇਕ ਪਰਿਵਾਰ ਨੂੰ ਦਿੱਤਾ ਹੈ। ਪਰ ਯਾਰ ਜਿਹੜੇ ਹੁਣ ਹਰੇ ਸੱਜਰੀ ਲੜਾਈ ਦੇ ਵਿੱਚ ਜਿਹੜੇ ਫੌਜੀ ਮਰੇ ਆ, ਉਹਨਾਂ ਨੂੰ ਪੰਜ ਲੱਖ ਰੁਪਇਆ, ਤੇ ਜਿਹੜੇ ਸ਼ਰਾਬ ਨਾਲ ਮਰੇ ਉਹਨਾਂ ਨੂੰ ਦਸ ਲੱਖ ਰੁਪਇਆ। ਦੂਜੀ ਗੱਲ, ਇੱਕ ਅ, ਫਿਰੋਜ਼ਪੁਰ ਦੇ ਵਿੱਚ ਇੱਕ ਪਰਿਵਾਰ ਝੁਲਸ ਗਿਆ ਡਰੋਨ ਦੇ ਹਮਲੇ ਨਾਲ, ਉਹ ਮਾਂ ਪਿਓ ਦੋਨੇ ਮਰ ਗਏ, ਬੇਟਾ ਹਲੇ ਹਸਪੀਟਲ 'ਚ ਆ। ਤੇ ਜਦੋਂ ਉਹਦਾ ਇਲਾਜ ਸ਼ੁਰੂ ਹੋਇਆ ਉਦੋਂ ਚਾਲੀ ਲੱਖ ਚਾਲੀ ਹਜ਼ਾਰ ਰੁਪਇਆ, ਸੌਰੀ, ਨਿੱਜੀ ਹਸਪੀਟਲ ਨੇ ਉਹਨਾਂ ਤੋਂ ਜਮ੍ਹਾਂ ਕਰਵਾ ਕੇ ਉਹਦਾ ਇਲਾਜ ਸ਼ੁਰੂ ਕਰਾਇਆ। ਫਿਰ ਉਹਦੇ ਮੁਆਵਜ਼ੇ ਤੇ ਰੌਲਾ ਪੈਂਦਾ ਰਿਹਾ, ਉਹ ਦੋ ਜੀ ਮਰੇ, ਉਹਨਾਂ ਨੂੰ ਪੰਜ ਲੱਖ ਦਿੱਤਾ, ਫਿਰ ਲੋਕਲ ਐਮਪੀ ਨੇ ਉਹਨੂੰ ਦੋ ਲੱਖ ਦਿੱਤਾ, ਫਿਰ ਰੌਲਾ ਪਿਆ, ਉਹਨੂੰ ਲੋਕਲ ਐਮਪੀ ਨੇ ਪੰਜ ਲੱਖ ਦਿੱਤਾ, ਵਟਐਵਰ। ਇਹ ਕੀ ਹੋ ਰਿਹਾ ਯਾਰ? ਇਹਦੀ ਅਹ, ਠੀਕ ਠੀਕ ਤਰੀਕੇ ਨਾਲ ਅਹ, ਮਤਲਬ ਜਾਂਚ ਹੋਣੀ ਚਾਹੀਦੀ ਆ।
ਅਹ ਬਰਾੜ ਸਾਹਿਬ, ਜਿਵੇਂ ਭ- ਭਗਵੰਤ ਮਾਨ ਇਹ ਗੱਲ ਕਹਿੰਦਾ ਹੈ ਕਿ ਕੋਈ ਵੀ ਜਿਹੜਾ ਨਸ਼ਾ ਹੈ ਜਾਂ ਕੋਈ ਵੀ ਐਕਟੀਵਿਟੀ ਹੈ ਜਾਂ ਜਿੱਦਾਂ ਸ਼- ਜਿਹੜੇ ਹੁਣ ਅਹ, ਨਕਲੀ ਸ਼ਰਾਬ ਨਾਲ ਅਹ, ਜਿਹੜਾ ਕੋਈ ਹਤ- ਹਾਦਸਾ ਵਾਪਰਿਆ, ਕਹਿੰਦਾ ਵੀ ਉਹ ਇਲਾਕੇ ਦਾ ਜਾਂ ਮਤਲਬ ਕੋਈ ਰਾਜਸੀ ਸਪੋਰਟ ਤੋਂ ਬਿਨਾਂ ਜਿਹੜਾ ਹੈਗਾ ਇਹ ਕੋਈ ਨਸ਼ਾ ਜਿਹੜਾ ਨਹੀਂ ਵਿਕ ਸਕਦਾ, ਸ਼ਰਾਬ ਨਹੀਂ ਵਿਕ ਸਕਦੀ। ਤਾਂ ਹੁਣ ਦ- ਇਹ ਦੱਸਿਆ ਜਾਏ ਵੀ ਹੁਣ ਕੀ ਉਹ ਕਾਂਗਰਸ ਨੂੰ ਕਹਿ ਰਹੇ ਨੇ, ਅਕਾਲੀ ਦਲ ਨੂੰ ਕਹਿ ਰਹੇ ਨੇ, ਭਾਜਪਾ ਨੂੰ ਕਹਿ ਰਹੇ ਜਾਂ ਕਿਹੜੀ ਕਿਹਨੂੰ ਕਹਿ ਰਹੇ ਨੇ? ਕਿਉਂਕਿ ਅਹ, ਜਿਹੜੇ ਹੁਣ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਅਹ, ਪ- ਸਾਡੇ ਅਸੈਂਬਲੀ ਦੇ ਚੁਰਾਨਵੇਂ ਐਮਐਲਏ ਇਸ ਸਰਕਾਰ ਕੋਲੇ ਨੇ ਤੇ ਸਾਰੀ ਜਿਹੜੀ ਪੁਲਿਸ ਆ ਉਹ ਆਲਰੇਡੀ ਜਿਹੜੀ ਉਹ ਨਸ਼ਾ ਮ- Punjab ਨੂੰ ਮੁਕਤ ਕਰਨ ਵਾਸਤੇ ਲਾਈ ਹੋਈ ਆ, ਤੇ ਫਿਰ ਇਹ ਨਸ਼ਾ ਵਕਾਇਆ ਵਿਕਾਉਂਦਾ ਕੌਣ ਹੈ? ਕੀ ਅਕਾਲੀ ਦਲ ਵਿਕਾਉਂਦੀ ਹੈ, ਕੀ ਭਾਜਪਾ ਵਿਕਾਉਂਦੀ ਹੈ ਜਾਂ ਕੌਣ ਵਿਕਾਉਂਦੀ ਹੈ? ਚਲੋ ਜਦੋਂ ਵਿਰੋਧੀ ਧਿਰ ਸੀ, ਜਦੋਂ ਤੁਸੀਂ ਵਿਰੋਧੀ ਸੀ, ਉਦੋਂ ਤੁਸੀਂ ਕਹਿੰਦੇ ਸੀ ਸਿਆਸੀ ਜਿਹੜੀ ਆ ਜਾਂ ਸਰਕਾਰ ਦੀ ਦਖਲਅੰਦਾਜ਼ੀ ਨਾਲ ਆ, ਤੇ ਹੁਣ ਕਿਹਦੀ ਦਖਲਅੰਦਾਜ਼ੀ ਨਾਲ ਇਹ ਜਿਹੜਾ ਨਸ਼ਾ ਉਹ ਜਿਹੜਾ ਵਿਕਦਾ ਹੈ?
ਇਹ ਇਸ ਤੋਂ ਪਹਿਲਾਂ ਵੀ ਜਦੋਂ ਅਹ, ਸਰਕਾਰ ਕਾਂਗਰਸ ਦੀ ਸੀਗੀ, ਉਦੋਂ ਵੀ ਖੰਡੂ ਅਹ, ਮੇਰਾ ਖਿਆਲ ਸ਼ਾਇਦ ਖਡੂਰ ਸਾਹਿਬ ਏਰੀਏ ਦੇ ਵਿੱਚ ਕਾਫੀ ਵੱਡੀ ਤਾਦਾਦ ਦੇ ਵਿੱਚ ਅਹ, ਜ਼ਹਿਰੀਲੀ ਸ਼ਰਾਬ ਨਾਲ ਬੰਦੇ ਮਰ ਗਏ ਸੀਗੇ। ਇਹ ਪਹਿਲੀ ਵਾਰ ਤਾਂ ਹੋਇਆ ਨਹੀਂ ਲਾਲ ਸਾਹਿਬ, ਇਹ ਬਹੁਤ ਵਾਰੀ ਇਹ ਹੋਇਆ, ਇਹ ਹੈਪਨ ਹੋਇਆ ਜਦੋਂ ਅਹ, ਜ਼ਹਿਰੀਲੀ ਸ਼ਰਾਬ ਨਾਲ ਬੰਦੇ ਨਾ ਜ਼ਹਿ ਆਪਾਂ ਸਾਰੇ Punjab ਨੂੰ ਬਿਲੋਂਗ ਕਰਦੇ ਹਾਂ, ਆਪਾਂ ਨੂੰ ਪਤਾ ਕਿ ਉੱਥੇ ਜ਼ਹਿਰੀਲੀ ਸ਼ਰਾਬ ਦਾ ਧੰਦਾ ਕਿੰਨੇ ਜ਼ੋਰਾਂ ਨਾਲ ਤੇ ਕਿਹੜੀ ਪਾਵਰ ਨਾਲ ਚੱਲਦਾ।
ਜੀ।
ਤੇ ਇਹ ਗੱਲ ਹੁਣ ਭਗਵੰਤ ਮਾਨ ਸਾਹਿਬ ਤਾਂ ਕਹਿਣ ਲੱਗਿਆਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ ਵੀ ਇਹ ਇਹਦੇ ਪਿੱਛੇ ਕੋਈ ਤਾਕਤ ਆ। ਹੁਣ ਤੁਹਾਡੇ ਤੋਂ ਵੱਡੀ ਕਿਹੜੀ ਤਾਕਤ ਆ ਕਿ ਉਹ ਅ, ਤੁਹਾਨੂੰ ਇਹ ਨਾ ਪਤਾ ਹੋ ਸਕਦਾ? ਹੁਣ ਦੇਖੋ, ਵਿਰੋਧੀ ਧਿਰ ਦੇ ਜਿਹੜੇ ਲੀਡਰ ਆ, ਪ੍ਰਤਾਪ ਸਿੰਘ ਬਾਜਵਾ, ਅ, ਰਾਜਾ ਵੜਿੰਗ ਜੀ ਹੋਣੀ ਆ, ਉਹ ਸਾਰੇ ਰੌਲਾ ਪਾ ਰਹੇ ਆ ਕਿ ਅਸੀਂ ਦੱਸਦੇ ਆ, ਅਸੀਂ ਸਾਨੂੰ ਪਤਾ ਕਿ ਕੌਣ ਵਿਕਾ ਰਿਹਾ, ਕਿੱਦਾਂ ਹੋ ਰਿਹਾ। ਤੇ ਫਿਰ ਜਦੋਂ ਉਹਨਾਂ ਨੂੰ ਪਤਾ ਵਿਰੋਧੀ ਧਿਰ ਦੇ ਵਿੱਚ, ਇਹ ਕਿਵੇਂ ਹੋ ਸਕਦਾ ਕਿ ਭਗਵੰਤ ਮਾਨ ਸਾਹਿਬ ਨੂੰ ਨਾ ਪਤਾ ਹੋਵੇ? ਤੇ ਨਾ ਪਰ ਇਹਦੇ ਤੇ ਹੁਣ ਐਕਸ਼ਨ ਲੈਂਦੇ ਆ ਕਿ ਨਹੀਂ ਲੈਂਦੇ, ਇਹ ਡਿਪੈਂਡ ਕਰਦਾ ਇਹ ਸਰਕਾਰ ਤੇ ਜਾਂ ਅਹ, ਕਿੰਨਾ ਉਹਨਾਂ ਨਾਲ ਭਾਈਚਾਰਾ ਅਹ, ਇਹਨਾਂ ਨੂੰ ਉਮੜਦਾ ਹਨਾ, ਵੀ ਅਹ, ਉਹਨਾਂ ਦਾ ਪਿਆਰ ਜ਼ਿਆਦਾ ਆਉਂਦਾ ਜਾਂ ਇਹ ਕਿਵੇਂ, ਇਹ ਡ- ਅਹ, ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ। ਪਰ ਆਪਾਂ
ਇਹ ਲੱਗਦਾ ਨਹੀਂ ਵੀ ਜਿਹੜੀ ਉੱਥੋਂ ਦੀ ਜਿ- ਜਿਸ ਪੁਲਿਸ ਨੇ Punjab 'ਚ ਨਸ਼ਾ ਅ, ਜਿਹੜਾ ਮੁਕਤ ਕਰਨ ਵਾਸਤੇ ਇਕੱਤੀ ਮਈ ਜਿਹੜੀ ਇਹ ਨਿਰਧਾਰਤ ਡੇਟ ਕੀਤੀ ਆ, ਤੇ ਉਹ ਉਹ ਜ਼ਿੰਮੇਵਾਰੀ ਨਹੀਂ ਬਣਦੀ ਵੀ ਉਸ ਇਲਾਕੇ ਦਾ ਜਿਹੜਾ ਐਸਐਚਓ ਆ ਜਾਂ ਉਸ ਇਲਾਕੇ ਦਾ ਜਿਹੜਾ ਐਸਐਸਪੀ ਆ ਜਾਂ ਡੀਐਸਪੀ ਆ, ਐਸਪੀ ਆ, ਉਹ ਇਹਦੇ ਲਈ ਜ਼ਿੰਮੇਵਾਰ ਹੈ ਵੀ ਜਿਹੜੇ ਉਹਦੇ ਨੱਕ ਦੇ ਦਮ ਹੇਠ ਜਿਹੜੀ ਸ਼ਰਾਬ ਜਿਹੜੀ ਜਾਲੀ ਵਿਕਦੀ ਰਹੀ, ਔਰ ਪਿਛਲੀਆਂ ਜੋ ਕੁਝ ਵਾਪਰਿਆ ਉਹ ਤੋਂ ਘਟਨਾ ਤੋਂ ਇਹਨਾਂ ਨੇ ਕਦੀ ਸਬਕ ਨਹੀਂ ਸਿੱਖਿਆ, ਜਾਂ ਉਹਨਾਂ ਨਾਲ ਕੋਈ ਇਦਾਂ ਦੀ ਮਤਲਬ ਜੋ ਕੁਝ ਵਾਪਰ ਰਿਹਾ ਇਹਦੀ ਕੋਈ ਇਨਕੁਆਇਰੀ ਕੀਤੀ ਨਹੀਂ ਜਾਂਦੀ, ਸਿਰਫ ਪਰਦਾ ਪਾਤਾ ਜਾਂਦਾ।
ਇਹ ਇਕੱਤੀ ਮਈ ਹੋਵੇ ਜਾਂ ਇਕੱਤੀ ਦਸੰਬਰ, ਇਹਦਾ ਕੋਈ ਫਰਕ ਨਹੀਂ ਪੈਂਦਾ ਜੀ। ਜੇ ਇਹਨਾਂ ਨੇ ਖਤਮ ਕਰਨਾ ਤਾਂ ਇੱਕ ਘੰਟੇ 'ਚ ਖਤਮ ਹੋ ਸਕਦਾ। ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਵੀ ਜੇ ਸਰਕਾਰ ਦੀ ਪਾਵਰ ਦੀ ਪਾਵਰ ਨਾ ਹੋਵੇ ਪਿੱਛੇ ਤਾਂ ਬੰਦਾ ਬਾਜ਼ਾਰ 'ਚ ਮੋਮਬੱਤੀ ਨਹੀਂ ਵੇਚ ਸਕਦਾ, ਸ਼ਰਾਬ ਤਾਂ ਬਹੁਤ ਦੂਰ ਦੀ ਗੱਲ ਆ। ਹੁਣ ਅਹ, ਦੇਖੋ ਆਉਣ ਵਾਲਾ ਸਮਾਂ ਕੀ ਕਹਿੰਦਾ ਜੀ। ਆਪਾਂ ਤਾਂ ਅਸੀਂ ਤਾਂ ਕਾਮਨਾ ਹੀ ਕਰ ਸਕਦੇ ਉਸ Punjab ਲਈ, ਉਹਨਾਂ ਲੋਕਾਂ ਲਈ, ਉਹਨਾਂ ਪਰਿਵਾਰਾਂ ਲਈ, ਸਾਨੂੰ ਹਮਦਰਦੀ ਉਹਨਾਂ ਪਰਿ-